ਇਹਨੇ ਚੱਲਦਾ ਹੈ ਸਰ ਉਹ ਚੱਲਦਾ ਜੀ ਮਤਲਬ ਅੱਜ 15 15 20 ਮਿੰਟਾਂ ਬਾਅਦ ਤੇਲ ਫੇਰ ਪੈ ਰਿਹਾ ਜੀ ਨਵੇਂ ਜ਼ੀਰੋ ਇਹਦੀ ਰੇਟ ਚੜ੍ਹਾਉਣ ਦੇ ਵਿੱਚ ਹੋਈਆਂ ਕਾਫੀ ਕਮੀਆਂ ਪਈਆਂ ਹੋਈਆਂ ਠੀਕ ਹੈ ਉਹਦੇ ਕੋਈ ਨਾਲੋਂ ਨਾਲ ਸਫਾਈ ਕਰਾ ਰਹੇ ਆ ਜੀ ਜਿੱਦਾਂ ਜਿਹੜਾ ਬਾਗ ਨਿਕਲੀ ਇਹਦੇ ਸਫਾਈ ਕਰਾਉਂਦੇ ਮਤਲਬ ਜਿੱਦਾਂ ਬੈਠੇ ਬਾਗ ਉੱਠਣ ਦੇ ਨਾਲੋਂ ਨਾਲ ਸਫਾਈ ਕਰਾ ਰਹੇ ਆ ਜੀ ਸਰ ਗਲਵਸ ਤੇ ਕੈਪ ਦਾ ਇਸ਼ੂ ਆ ਰਿਹਾ ਉਹ ਕਿਉਂ ਹੈ ਸਰ ਗਲਵਸ ਕਰਕੇ ਨਹੀਂ ਬਾਸੇ ਗਰਮ ਚੀਜ਼ ਹੈ ਗਲਵਸ ਸੜ ਜਾਣੇ ਜੀ ਪਲਾਸਟਿਕ ਜਾ ਸਕਦਾ ਵਿੱਚ ਤੇ ਗੈਪ ਵੀ ਨਹੀਂ ਪਾਈ ਗਈ ਮੈਂ ਟਰਬਨ ਪਾਈ ਹੈ ਮੈਂ ਕੈਪ ਨਹੀਂ ਲਾ ਸਕਦਾ ਕਿਹੜੇ ਬੰਦੇ ਆ ਬਾਕੀ ਸਟਾਫ ਵੀ ਬਾਹਰ ਪਾਉਂਦੇ ਆ ਜੀ ਹਾਂ ਤੁਹਾਡੇ ਸਰਕਾਰ ਵੱਲੋਂ ਤੁਹਾਡਾ ਤੁਹਾਨੂੰ ਦਿੱਤੀ ਗਈ ਹੈ ਤੁਸੀਂ ਕੋਈ ਨਾ ਕਰੋ ਹਾਂਜੀ ਕਰਾਂਗੇ ਜੀ ਕਰਨੀ ਕਿ ਨਹੀਂ ਹਾਂਜੀ ਹਾਂਜੀ ਕੈਪ ਪਾਵਾਂਗੇ ਪਤਾਨ ਕਿਹੜੀ ਹੈ ਕਿ ਇੱਕੀ ਦੇ ਨਾਂ ਤੇ ਹੈ ਤੁਹਾਡੀ ਇਹ ਜਰਗਨਾਨਾ ਚੱਲ ਰਹੀ ਜਵਲਾਰਾਮ ਗੋੜਾ ਸ਼ਾਹ ਦੀ ਜੀ ਜੀ ਸਰ ਜੀ ਸਰ ਅੱਜ ਇਹ ਇਹ ਕਿਰੀ ਵੀ ਕਿਉਂ ਲੇਟ ਹੋ ਰਹੀ ਹੈ ਦੇਖੋ ਅਸੀਂ ਆਈ ਥਿੰਕ ਸੋਰੀਆ ਵਾਲਾ ਪੁਲ ਕਹਿੰਦੇ ਐ ਨਾ ਭੰਡਾਰੀ ਪੁਲ ਦੇ ਤਸਦੀਕ ਹੀ ਹੈ ਉੱਥੇ ਅਸੀਂ ਆ ਕੇ ਪਕੌੜੇ ਜਿਹੜੇ ਆ ਦੋ ਤਿੰਨ ਬੜੇ ਪੁਰਾਣਾ ਕੰਮ ਕਰ ਰਹੇ ਆ ਪਕੌੜੇ ਬਣਾਉਂਦਾ ਉਹਦੇ ਅਸੀਂ ਅੱਜ ਉੱਥੇ ਚੈਕਿੰਗ ਕੀਤੀ ਸੀ ਬਿਕੋਜ਼ ਕੋਈ ਮੀਡੀਆ ਦੇ ਮਾਧਮ ਰਾਈ ਇਹ ਨਜ਼ਰ ਆਇਆ ਸੀ ਇਹ ਜਿਹੜਾ ਹੈ ਜਿਹੜੀ ਫੂਡ ਸੇਫਟੀ ਦੇ ਰਿਆ ਜਿਹੜੀਆਂ ਆ ਆ ਤਰ੍ਹਾਂ ਮੈਂ ਉਹ ਉਲੰਘਣਾ ਕਰਦੇ ਹੋਏ ਉਹਦੇ ਉਹ ਆਪਣੇ ਹਾਈਜੀਨ ਨੂੰ ਪ੍ਰੋਪਰ ਨਹੀਂ ਕਰ ਰਹੇ ਜਿਸ ਕਰਕੇ ਸਾਡੇ ਵੱਲੋਂ ਜਿਹੜਾ ਹੈ ਅੱਜ ਇੱਥੇ ਤਚੰਦੇ ਚੈਕਿੰਗ ਕੀਤੀ ਗਈ ਹੈ ਚੈਕਿੰਗ ਬਰਾਂਡ ਪਾਇਆ ਗਿਆ ਕਿ ਇਹਨਾਂ ਨੇ ਜਿਹੜਾ ਸਿਰ ਤੇ ਕੈਪ ਨਹੀਂ ਪਾਈ ਹੋਈ ਸੀ ਔਰ ਗਲਵਜ਼ ਨਹੀਂ ਸੀ ਔਰ ਨਾਲ ਹੀ ਇਹਨਾਂ ਦਾ ਜਿਹੜਾ ਸਾਮਾਨ ਸੀ ਸਾਰਾ ਉਹ ਅਨਕਵਰਡ ਸੀ ਔਰ ਆਇਲ ਜਿਹੜਾ ਸੀ ਉਹ ਡੀਪ ਫਰਾਈਟ ਲੱਗ ਰਿਹਾ ਸੀ ਤਾਂ ਅਸੀਂ ਇਸ ਮਤਲਬਕ ਇਹਨਾਂ ਨੂੰ ਇਹਨਾਂ ਦਾ ਚਲਾਨ ਇਸ਼ੂ ਕਰ ਦਿੱਤਾ ਅਨਾਹ ਜਿੰਕਦਾ ਔਰ ਨਾਲ ਅਸੀਂ ਜਿਹੜਾ ਹੈ ਫਰਾਈਂਗ ਆਇਲ ਦਾ ਸੈਂਪਲ ਜਿਹੜਾ ਕਲੈਕਟ ਕਰ ਲਿਆ ਜੇ ਕੋਈ ਕਮੀ ਪਾਈ ਜਾਂਦੀ ਹੋਰ ਕੋਈ ਨਹੀਂ ਦੇਖੋ ਕਾਰਵਾਈ ਕਰਤੀ ਹੈ ਜੇ ਅਨਾਹ ਜਿੰਕ ਚਲਾਨ ਇਸ਼ੂ ਕਰ ਦਿੱਤਾ ਇਹਨਾਂ ਨੂੰ ਕਹਿ ਦਿੱਤਾ ਕਿ ਆਪਣੇ ਜਿਹੜਾ ਹੈਗਾ ਕਵਰ ਕਰਕੇ ਰੱਖੋ ਹੈੱਡ ਕੈਪਸ ਪਾ ਕੇ ਰੱਖੋ ਗਲਵਸ ਪਾ ਕੇ ਰੱਖੋ ਦੇਖੋ ਜਿਹੜਾ ਹੀਟ ਤੇ ਕੰਮ ਕਰ ਰਿਹਾ ਉਹ ਗਲਵਸ ਨਹੀਂ ਪਾ ਸਕਦਾ ਪਰ ਜਿਹੜਾ ਮਤਲਬ ਉਹਨੂੰ ਜਿਹੜੇ ਕੱਚੇ ਕੀਤੇ ਹੁੰਦੇ ਪਕੌੜੇ ਉਹਨੂੰ ਕਹਿ ਕਿ ਗਲਵਜ਼ ਜਿਹੜਾ ਹੈ ਪਾ ਕੇ ਰੱਖੋ ਸੋ ਇਹਨਾਂ ਵੱਲੋਂ ਦੁਕਾਨਦਾਰ ਵੱਲੋਂ ਕਿਹਾ ਗਿਆ ਕਿ ਅਸੀਂ ਇਹਨਾਂ ਚੀਜ਼ਾਂ ਦੀ ਪਾਲਣਾ ਕਰ ਲਵਾਂਗੇ ਤੋਂ ਅੱਜ ਜਿਹੜਾ ਅਸੀਂ ਇੱਕ ਫਰਾਈਂਗ ਹੋਇਆ ਦਾ ਸੈਂਪਲ ਔਰ ਚਲਾਨ ਇਹਨਾਂ ਦਾ ਇਸ਼ੂ ਕਰ ਦਿੱਤਾ ਤੇਲ ਕਿੰਨੇ ਦਿਨ ਦਾ ਪੁਰਾਣਾ ਲੱਗਦਾ ਹੈ ਤੇ ਦੇ ਨਾਲ ਤੇਲ ਦੇਖੋ ਤੇਲ ਜੋ ਐਸ ਪਰ ਕਮਿਊਨੀਕੇਸ਼ਨ ਤੇਲ ਜਿਹੜਾ ਇਹ ਕਹਿੰਦੇ ਅਸੀਂ ਡੇਲੀ ਪਾ ਰਹੇ ਹਾਂ ਰੋਜ਼ ਦਾ ਰੋਜ਼ਾਨਾ ਅਸੀਂ ਤੇਲ ਜਿਹੜਾ ਹੈ ਉਹ ਚੇਂਜ ਕਰੀ ਜਾ ਰਹੇ ਹਾਂ ਜਿਉਂ-ਜਿਉਂ ਘਟਦਾ ਅਸੀਂ ਨਵਾਂ ਪਾ ਰਹੇ ਹਾਂ ਤੇਲ ਬਾਕੀ ਦੇਖੋ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਸਹੀ ਹੋਣੀਆਂ ਚਾਹੀਦੀਆਂ ਕਿਉਂਕਿ ਇਹ ਜਿਹੜੀਆਂ ਬੜੀਆਂ ਪੁਰਾਣੀਆਂ 올ਡ ਐਂਡ ਫੇਮਸ ਸ਼ਾਪਸ ਨੇ ਲੋਕ ਇੱਥੇ ਜਿਉਣ ਵੀ ਦੇਖੋ ਪਕੌੜੇ ਖਾ ਰਹੇ ਨੇ ਤੇ ਸਾਡਾ ਜਿਹੜਾ ਇਹੀ ਕੰਸਰਨ ਨੇ ਇਹਨਾਂ ਨੂੰ ਕਿ ਆਪਣਾ ਜਿਹੜਾ ਹਾਈਜਨ ਵੀ ਰੱਖਣ ਔਰ ਤੇਲ ਜਿਹੜਾ ਫ੍ਰੀਕੁਐਂਟਲੀ ਚੇਂਜ ਕਰਦੇ ਨੇ ਕੰਪਲੇਂਟ ਕੀ ਆਈ ਉਹਨਾਂ ਨੂੰ ਮੰਗ ਕੰਪਲੇਨ ਕੀ ਆਈ ਤੁਹਾਨੂੰ ਕੰਪਲੀਟ ਇਹੀ ਸੀਗਾ ਜੀ ਕਿ ਇਹਨਾਂ ਵੱਲੋਂ ਇੱਕ ਤਾਂ ਇਹਨਾਂ ਨੇ ਜਿਹੜਾ ਕਵਰ ਨਹੀਂ ਕੀਤਾ ਹੋਇਆ ਸੀਗਾ ਸਮਾਨ ਔਰ ਸੈਕਿੰਡ ਸੀਗਾ ਇਹ ਤੇਲ ਜਿਹੜਾ ਹੈ ਉਹ ਜਿਆਦਾ ਡੀਪ ਫਰਾਈਡ ਲੱਗ ਰਿਹਾ ਹੈ। ਇਹ ਧਿਆਨਾ ਦੇਣੇ ਆ ਬਾਕੀ ਸਹਿਰ ਮਾਸੀਓਂ ਦੇਣੇ। ਦੇਖੋ ਤਿਹਾਰਾਂ ਦੇ ਤਿਹਾਰਾ ਦੇ ਤੁਸੀਂ ਲਗਾਤਾਰ ਜੋ ਸਵੀਟ ਸ਼ਾਪਸ ਹੈ ਔਰ ਬੇਕਰੀ ਸ਼ਾਪਸ ਨੇ ਔਰ ਜੋ ਵੀ ਕੋਈ ਮੈਨੂਫੈਕਚਰਰ ਨੇ ਉਹ ਵੀ ਸੈਂਪਲਿੰਗ ਕਰ ਰਹੇ ਆ ਉਹ ਇਹ ਵੀ ਇੱਕ ਤਿਹਾਰ ਦਾ ਪਾਰਟ ਹੈ ਕਿਉਂਕਿ ਜਦੋਂ ਵੀ ਘਰ ਗੈਸਟ ਆਉਂਦੇ ਆ ਜਾਂ ਆਉਂਦੇ ਤਾਂ ਆਪਾਂ ਸਾਨੂੰ ਪਤਾ ਚਾਹ ਪਕੌੜੇ ਜਾਂ ਹਨਾ ਮਠਾਈ ਵਗੈਰਾ ਖਵਾਉਂਦੇ ਤਾਂ this is also part of festival season so we are doing the same thing okay. <laughs>